ਸਤਿ ਸ਼੍ਰੀ ਅਕਾਲ ਜੀ। ਇਸ ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਚੈਨਲ ਵੇਖਣ ਵਾਲਿਆਂ ਵਾਸਤੇ ਅੱਜ ਨਵੀਂ ਖਬਰ ਲੈ ਕੇ ਆਏ ਆ, ਨਵੇਂ ਇਸ਼ਤਿਹਾਰ ਨੰਬਰ ਅੱਠ ਦੋ ਹਜ਼ਾਰ ਪੱਚੀ, ਜੋ ਕਿ ਆਪਣੇ ਪੰਜਾਬ ਦੀਆਂ ਪੋਸਟਾਂ ਆਈਆਂ, ਉਹਦੇ ਬਾਰੇ ਗੱਲ ਕਰਾਂਗੇ ਅੱਜ। ਜ਼ਿਆਦਾ ਸਮਾਂ ਨਹੀਂ ਲਵਾਂਗਾ ਤੇ ਵੀਡੀਓ ਨੂੰ ਕੋਸ਼ਿਸ਼ ਕਰੂੰਗਾ ਛੋਟੀ ਤੇ ਸ਼ਾਰਟ ਦੇ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਇਸ਼ਤਿਹਾਰ ਜਾਰੀ ਹੋਇਆ ਸੀਗਾ ਜੀ ਸਤਾਰਾਂ ਗਿਆਰਾਂ ਨੂੰ ਤੇ ਆਨਲਾਈਨ ਅਰਜ਼ੀਆਂ ਅਪਲਾਈ ਕਰਨ ਦੀ ਸੀਗੀ ਇੱਕੀ ਗਿਆਰਾਂ ਪੱਚੀ ਤੋਂ ਪੰਦਰਾਂ ਬਾਰਾਂ ਦੋ ਹਜ਼ਾਰ ਪੱਚੀ ਪੰਜ ਵਜੇ ਕੇ ਪੰਜ ਵਜੇ ਤੱਕ ਸ਼ਾਮ ਅੱਜ ਮਤਲਬ। ਪਰ ਇਹ ਡੇਟ ਐਕਸਟੈਂਡ ਕਰਾ ਦਿੱਤੀ ਕਰ ਦਿੱਤੀ ਗਈ ਹੈ ਮਹਿਕਮੇ ਵੱਲੋਂ, ਇਹ ਡੇਟ ਐਕਸਟੈਂਡ ਹੋਈ ਹੈ ਤੇ ਇਸ ਲਈ ਇਹ ਤੁਸੀਂ ਪੋਸਟਾਂ ਭਰ ਸਕਦੇ ਹੋ। ਤੇ ਇਹਦੇ ਵਾਸਤੇ ਜ਼ਿਆਦਾ ਉਹਨਾਂ ਨੇ ਕੁਛ ਮੰਗਿਆ ਵੀ ਨਹੀਂ ਹੈ। ਦਸਵੀਂ ਕਲਾਸ ਹੋਣੀ ਚਾਹੀਦੀ ਹੈ, ਦਸਵੀਂ ਪਾਸ ਜਿਹਨੇ ਵੀ ਅਪਲਾਈ ਕਰਨਾ ਹੈ। ਤੇ ਪੋਸਟਾਂ ਹੈਗੀਆਂ ਨੇ ਸੇਵਾਦਾਰ ਤੇ ਚੌਕੀਦਾਰ ਦੀਆਂ, ਸਵੀਪਰ ਦੀ, ਜਿਹਨੂੰ ਆਪਾਂ ਸਫਾਈ ਸੇਵਕ ਕਹਿ ਦਿੰਦੇ, ਜਾਂ ਮਾਲੀ ਦੀ, ਮੱਛੀ ਪਾਲਕ ਦੀ, ਥੋੜ੍ਹੀਆਂ ਥੋੜ੍ਹੀਆਂ ਪੋਸਟਾਂ ਨੇ। ਜਿਵੇਂ ਇਹਦੇ ਵਿੱਚ ਤੁਹਾਨੂੰ ਪੋਸਟਾਂ ਗਿਣਤੀ ਤੁਹਾਡੇ ਸਾਹਮਣੇ ਆ। ਜਿਵੇਂ ਸੇਵਾਦਾਰ ਦੀ ਹੈ ਡੇਢ ਸੌ, ਡੇਅਰੀ ਵਿਕਾਸ ਦੇ ਵਿੱਚ ਬਾਈ ਹੈ ਸੇਵਾਦਾਰਾਂ ਦੀ, ਅਲੱਗ-ਅਲੱਗ ਮਤਲਬ ਇਹ ਹੈਗੀਆਂ ਪੋਸਟਾਂ ਜਿੰਨੀਆਂ ਵੀ ਆਈਆਂ ਹੋਈਆਂ। ਇਹਦੀ ਸਾਰੀ ਡਿਟੇਲ ਤੁਹਾਨੂੰ ਇਸ ਆਪਣੀ ਜਦੋਂ ਤੁਸੀਂ ਪੀ ਟ੍ਰਿਪਲ ਐਸ ਬੀ ਖੋਲ੍ਹੋਗੇ ਆਪਣੇ, ਉੱਥੋਂ ਤੁਹਾਨੂੰ ਸਾਰੀ ਡਿਟੇਲ, ਅੱਠ ਨੰਬਰ ਐਪਲੀ ਇਹਦਾ ਅੱਠ ਨੰਬਰ ਐਪਲੀਕੇਸ਼ਨ ਹੈ, ਤੁਸੀਂ ਜਦੋਂ ਖੋਲ੍ਹੋਗੇ ਤਾਂ ਉਹਦੇ 'ਚ ਤੁਹਾਨੂੰ ਸਾਰੀ ਡਿਟੇਲ ਮਿਲ ਜੂਗੀ। ਬਾਕੀ ਮੇਨ ਮੇਨ ਮੈਂ ਮੋਟੀ ਮੋਟੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੂੰਗਾ। ਬਾਕੀ ਆਪਾਂ ਨੂੰ ਪਤਾ ਹੀ ਹੈ ਵੀ ਕਿਹੜੇ ਕਿਹੜੇ ਕੋਟੇ ਦੇ ਵਿੱਚ ਕੀ ਕੀ ਆਪਾਂ ਨੂੰ ਰਿਲੈਕਸੇਸ਼ਨ ਮਿਲਦੀ ਆ। ਤੇ ਇਹਦੇ 'ਚ ਮੇਨ ਮੇਨ ਆਪਾਂ ਗੱਲਾਂ ਕਰਾਂਗੇ ਜੋ ਜੀ ਇਹਦੇ ਵਾਸਤੇ ਕੀ ਚਾਹੀਦਾ, ਕਿੰਨੀ ਇਹਦੀ ਫੀਸ ਆ, ਉਹ ਸਾਰੀ ਡਿਟੇਲ ਹੀ ਤੁਹਾਡੇ ਨਾਲ ਡਿਸਕਸ ਕਰਾਂਗੇ। ਇਹਦੇ ਵਿੱਚ ਜੀ ਆਪਾਂ ਇਸ਼ਤਿਹਾਰ ਦੀ ਗੱਲ ਕਰਦੇ ਹਾਂ। ਅੱਠ ਨੰਬਰ ਇਸ਼ਤਿਹਾਰ ਹੈ, ਜੇ ਤੁਸੀਂ ਇਹਨੂੰ ਲੱਭਣਾ ਵੀ ਹੋਵੇ ਤਾਂ ਤੁਹਾਨੂੰ ਉੱਥੋਂ ਮਿਲ ਜੂਗਾ। ਰਾਖਵਾਂਕਰਨ ਜੋ ਵੀ ਹੈ, ਜਿਵੇਂ ਪੰਜ ਸਾਲ ਦੀ ਛੋਟ ਨਾਰਮਲ ਮਿਲਦੀ ਹੈ, ਉਹ ਸਾਰੀਆਂ ਚੀਜ਼ਾਂ ਉਸੇ ਤਰੀਕੇ ਨਾਲ ਹੀ ਆਪਾਂ ਨੂੰ ਮਿਲ ਰਹੀਆਂ ਇਸ ਪੋਸਟਾਂ ਦੇ ਵਿੱਚ ਵੀ। ਤੇ ਜਿਹੜਾ ਮੇਨ ਮੇਨ ਪਾਰਟ ਦੀ ਗੱਲ ਆਪਾਂ ਕਰਾਂਗੇ, ਹਾਂਜੀ, ਇਹ ਆ ਗਿਆ। ਇਹਦੇ ਵਿੱਚ ਉਹਨਾਂ ਨੇ ਜਿਹੜੀ ਯੋਗਤਾ ਮੰਗੀ ਹੈ, ਉਹਦੇ ਵਾਸਤੇ ਦਸਵੀਂ ਪਾਸ ਮੰਗੀ ਹੈ ਤੇ ਨਾਲ ਪੰਜਾਬੀ ਪਾਸ ਹੋਣਾ ਜ਼ਰੂਰੀ ਹੈ। ਦਸਵੀਂ ਦੇ ਵਿੱਚੋਂ ਪੰਜਾਬੀ ਪਾਸ ਕੀਤੀ ਹੋਵੇ ਜਿਨ੍ਹਾਂ ਨੇ ਅਪਲਾਈ ਕਰਨਾ। ਤੇ ਗਰੁੱਪ ਡੀ ਦੇ ਵਿੱਚ ਇਹ ਪੋਸਟਾਂ ਆਉਂਦੀਆਂ ਨੇ, ਠੀਕ ਹੈ ਜੀ। ਇਹਦੇ ਵਿੱਚ ਜਿਹੜੀ ਪੇ ਸਕੇਲ ਆ, ਉਹਦੀ ਪੇ ਸਕੇਲ ਦੀ ਗੱਲ ਕਰਾਂਗੇ, ਅਠਾਰਾਂ ਹਜ਼ਾਰ ਤੋਂ ਲੈ ਕੇ ਛਪੰਜਾ ਹਜ਼ਾਰ ਨੌ ਸੌ ਤੱਕ ਹੈ। ਸੱਤਵੇਂ ਪੇ ਕਮਿਸ਼ਨ, ਜਿਹੜਾ ਆਪਣਾ ਸੈਂਟਰ ਦਾ ਸੱਤਵਾਂ ਪੇ ਕਮਿਸ਼ਨ ਲਾਗੂ ਹੋਇਆ, ਉਹਦੇ ਅਕੋਰਡਿੰਗ ਇਹ ਬਣੂਗੀ। ਤਿੰਨ ਸਾਲ ਦਾ ਪ੍ਰੋਬੇਸ਼ਨ ਹੋਊਗਾ, ਉਸ ਤੋਂ ਬਾਅਦ ਜਿਹੜੇ ਭੱਤੇ ਨੇ ਜਾਂ ਸਕੇਲ ਆ, ਉਹ ਫਿਰ ਉਸ ਤੋਂ ਬਾਅਦ ਸੈੱਟ ਹੋਊਗੀ। ਜਿਹੜੀਆਂ ਇਹ ਪੋਸਟਾਂ ਅਪਲਾਈ ਕਰਨੇ, ਉਹਦੇ ਵਾਸਤੇ ਜਿਹੜੀ ਉਮਰ ਹੱਦ ਆ ਉਹ ਅਠਾਰਾਂ ਸਾਲ ਘੱਟ ਤੋਂ ਘੱਟ ਤੇ ਵੱਧ ਤੋਂ ਵੱਧ ਸੈਂਤੀ ਸਾਲ ਚਾਹੀਦੀ ਹੈ। ਪੰਜ ਸਾਲ ਛੋਟ ਐਸ ਸੀ ਵਾਸਤੇ ਹੈਗੀ ਹੈ ਜੀ। ਤੇ ਆਪਣੇ ਜੇ ਕੋਈ ਕੇਂਦਰੀ ਸਰਕਾਰ ਦੇ ਵਿੱਚ ਕਰਮਚਾਰੀ ਹੈ ਜਾਂ ਕੋਈ ਹੋਰ ਕਰਮਚਾਰੀ ਸਟੇਟ ਦਾ ਹੈਗਾ, ਉਹਦੇ ਵਾਸਤੇ ਪੰਤਾਲੀ ਸਾਲ ਹੈ। ਸਾਬਕਾ ਫੌਜੀਆਂ ਵਾਸਤੇ ਇਹਨਾਂ ਨੇ ਜਿਹੜੀ ਤਿੰਨ ਸਾਲ ਤੋਂ ਵੱਧ ਨਹੀਂ ਮੰਨੀ ਜਾਏਗੀ ਅਸਾਮੀ ਦੀ ਉੱਪਰਲੀ ਸੀਮਾ ਤੋਂ। ਤੇ ਦਸ ਸਾਲ ਦੀ ਛੋਟ ਦਿੱਤੀ ਹੈ ਜੀ ਹੈਂਡੀਕੈਪ ਨੂੰ, ਸੈਂਤੀ ਪਲੱਸ ਦਸ ਮਤਲਬ ਸੰਤਾਲੀ ਸਾਲ ਤੱਕ ਜਿਹੜੀ ਇਹ ਛੋਟ ਦਿੱਤੀ ਗਈ ਹੋਈ ਹੈ।
ਇਹਨਾਂ ਪੋਸਟਾਂ ਅਪਲਾਈ ਕਰ। ਹਾਂ, ਇੱਕ ਜਿਹੜੀ ਮੇਨ ਚੀਜ਼ ਮੈਂ ਤੁਹਾਡੇ ਨਾਲ ਡਿਸਕਸ ਕਰਨ ਲੱਗਿਆ, ਅੱਜ ਅਸੀਂ ਕਿਸੇ ਦੀ ਪੋਸਟ ਅਪਲਾਈ ਕਰ ਰਹੇ ਸੀ, ਉਹਦੇ ਵਿੱਚ ਇੱਕ ਇੱਕ ਦੋ ਹਜ਼ਾਰ ਪੱਚੀ ਨੂੰ ਬੰਦੇ ਦੀ ਉਮਰ ਅਠਾਰਾਂ ਸਾਲ ਹੋਣੀ ਚਾਹੀਦੀ ਆ, ਬਟ ਉਹ ਬੱਚਿਆਂ ਦੀ ਉਮਰ ਹੁਣ ਅਠਾਰਾਂ ਸਾਲ ਹੋਈ ਸੀ ਅਤੇ ਉਹ ਬਟ ਇਹਨਾਂ ਨੇ ਚੱਕਿਆ ਪਿੱਛੋਂ ਆ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ। ਇਹ ਚੀਜ਼ ਦਾ ਤੁਸੀਂ ਖਿਆਲ ਰੱਖ ਲਿਓ ਸਾਰੇ ਜਣੇ, ਜਦੋਂ ਵੀ ਪੋਸਟ ਅਪਲਾਈ ਕਰਨ ਕਰਨ ਲੱਗੋਗੇ ਤਾਂ। ਹਾਂਜੀ, ਇਹਦੇ 'ਚ ਜਿਹੜੀ ਫੀਸ ਦਾ ਵੇਰਵਾ, ਉਹ ਫੀਸ ਹੈਗੀ ਹੈ ਜੀ ਹਜ਼ਾਰ ਰੁਪਈਆ ਜਨਰਲ ਕੈਟਾਗਰੀ ਦੇ ਲਈ। ਜੇ ਕੋਈ ਖਿਡਾਰੀ ਆ ਉਹਦੇ ਵਾਸਤੇ ਵੀ, ਸੁਤੰਤਰਤਾ ਸੰਗਰਾਮੀ ਫਰੀਡਮ ਫਾਈਟਰ ਬੋਲਦੇ ਨੇ ਉਹਨਾਂ ਵਾਸਤੇ ਵੀ ਹਜ਼ਾਰ ਰੁਪਈਆ, ਐਸ ਸੀ, ਬੀ ਸੀ ਅਤੇ ਇਕਨੋਮੀਕਲ ਵੀਕਰ ਸੈਕਸ਼ਨ ਆ ਉਹਨਾਂ ਵਾਸਤੇ ਢਾਈ ਸੌ ਰੁਪਈਆ ਫੀਸ ਸਰਕਾਰੀ, ਅਤੇ ਐਕਸ ਸਰਵਿਸਮੈਨ ਜਿਹੜੇ ਖੁਦ ਨੇ ਅਤੇ ਜੇ ਉਹਨਾਂ ਦੀ ਜਗ੍ਹਾ 'ਤੇ ਕੋਈ ਡਿਪੈਂਡਡ ਆ ਉਹਨਾਂ ਵਾਸਤੇ ਦੋ ਸੌ ਰੁਪਈਆ ਫੀਸ ਹੈ। ਫਿਜ਼ੀਕਲ ਹੈਂਡੀਕੈਪ ਤੋਂ ਪੰਜ ਸੌ ਰੁਪਈਆ ਫੀਸ ਲਈ ਜਾ ਰਹੀ ਹੈ ਜੀ। ਉਮੀਦਵਾਰਾਂ ਦੁਆਰਾ ਇੱਕ ਵਾਰ ਅਦਾ ਕੀਤੀ ਫੀਸ ਵਾਪਸ ਨਹੀਂ ਕੀਤੀ ਜਾਏਗੀ, ਇਹ ਸਾਰਿਆਂ ਨੂੰ ਪਤਾ ਹੀ ਆ, ਫੀਸ ਵਾਪਸ ਨਹੀਂ ਹੁੰਦੀ ਹੁੰਦੀ। ਅੱਗੇ ਜੀ, ਇਹਦੇ 'ਚ ਜਿਹੜਾ ਟੈਸਟ ਆ ਉਹਦੇ ਵਿੱਚ ਮੈਂ ਦੱਸਦਾ ਥੋੜ੍ਹਾ ਜਿਹਾ ਤੁਹਾਡਾ। ਜਿਹੜੀਆਂ ਅਸਾਮੀਆਂ, objective type multiple choice question ਹੋਣਗੇ, ਲਿਖਤੀ ਪ੍ਰੀਖਿਆ ਹੋਊਗੀ। ਸਿਲੇਬਸ ਪੈਟਰਨ ਚਲੋ ਸਾਰਾ ਆਪਾਂ ਨੂੰ ਮਿਲ ਹੀ ਜਾਊਗਾ ਉਸ ਤੋਂ ਬਾਅਦ ਜਦੋਂ ਆਪਾਂ ਅਪਲਾਈ ਕਰਾਂਗੇ। ਅਤੇ then ਉਹ ਤੋਂ ਬਾਅਦ ਕਹਿੰਦੇ ਵੀ ਲਿਖਤੀ ਪ੍ਰੀਖਿਆ ਦੀ ਔਨਲਾਈਨ ਐਡਮਿਟ ਕਾਰਡ ਜਾਰੀ ਹੋਣਗੇ, ਉਹ ਤੁਸੀਂ ਵੈਬਸਾਈਟ ਤੋਂ ਡਾਊਨਲੋਡ ਕਰਨੇ ਆ। ਫਿਰ ਉਸ ਤੋਂ ਬਾਅਦ ਤੁਸੀਂ ਪੇਪਰ ਦੇਣ ਜਾਓਗੇ। ਉਮੀਦਵਾਰਾਂ ਦੀ ਮੈਰਿਟ ਲਿਖਤੀ ਪ੍ਰੀਖਿਆ ਵਿੱਚੋਂ ਪ੍ਰਾਪਤ ਅੰਕਾਂ ਦੇ ਆਧਾਰ 'ਤੇ ਤਿਆਰ ਕੀਤੀ ਜਾਵੇਗੀ। ਮਤਲਬ ਤੁਸੀਂ ਜਿਹੜੇ ਮਾਰਕਸ ਰਿਟਨ ਦੇ ਵਿੱਚੋਂ ਲਓਗੇ, ਉਹਦੇ ਬੇਸ 'ਤੇ ਮੈਰਿਟ ਬਣੂਗੀ। ਉਹਦੇ ਵਿੱਚੋਂ ਜਿਹਦੇ ਨੰਬਰ ਹਾਈਅਰ ਹੋਣਗੇ, ਉਹਨਾਂ ਨੂੰ ਇਹ ਪੋਸਟਾਂ ਦੇ ਵਿੱਚ ਮਤਲਬ ਜੋਬ ਪਲੇਸਮੈਂਟ ਹੋ ਜਾਊਗੀ। ਅੱਗੇ ਗੱਲ ਕਰਦੇ ਹਾਂ ਜੀ। ਇਹ ਨਾ ਸਾਰੇ ਤੁਸੀਂ ਵੀ ਅੱਗੇ ਵੀ ਇਹ ਸੁਣਿਆ ਹੋਊਗਾ, ਪੜ੍ਹਿਆ ਹੋਊਗਾ ਵੀ ਜਿਹੜੀ ਮੈਰਿਟ ਬਰਾਬਰ ਆ ਜਾਂਦੀ ਹੈ, ਫਿਰ ਉਹਦੇ 'ਚ ਇਹ ਦੇਖਿਆ ਜਾਂਦਾ ਵੀ ਜਿਨ੍ਹਾਂ ਦੀ ਉਮਰ ਜ਼ਿਆਦਾ ਹੈ ਉਹਨਾਂ ਨੂੰ ਮਤਲਬ ਪਹਿਲ ਦੇ ਦਿੱਤੀ ਜਾਂਦੀ। ਇਹ ਤਾਂ ਜੋ ਵੀ ਕ੍ਰਾਈਟੇਰੀਆ ਹੈਗਾ ਉਹ ਉਵੇਂ ਦਾ ਉਵੇਂ ਚੱਲੂਗਾ ਅਤੇ ਬਾਕੀ ਡਾਕੂਮੈਂਟਾਂ ਦੀ ਫਿਰ ਵੈਰੀਫਿਕੇਸ਼ਨ ਹੋਊਗੀ। ਮੈਰਿਟ ਸੂਚੀ ਦੇ ਆਧਾਰ 'ਤੇ ਕਾਉਂਸਲਿੰਗ ਲਈ ਬੁਲਾਇਆ ਜਾਊਗਾ। ਕਾਉਂਸਲਿੰਗ 'ਤੇ ਬੁਲਾਏ ਜਾਣ ਵਾਲੇ ਉਮੀਦਵਾਰਾਂ ਦੀ ਗਿਣਤੀ ਦਾ ਫੈਸਲਾ ਬੋਰਡ ਜਾਂ ਬੋਰਡ ਦੀ ਅਥਾਰਟੀ ਵੱਲੋਂ ਉਹਨਾਂ ਦੇ ਮਤਲਬ ਅੰਡਰ ਹੋਊਗਾ ਸਾਰਾ ਸਿਸਟਮ ਇਹ। ਚਲੋ, ਮੇਨ ਚੀਜ਼ ਇਹ ਵੀ ਤੁਹਾਨੂੰ ਉਹ ਇੱਕ ਪੇਪਰ ਹੋਊਗਾ ਜਿਹੜਾ ਤੁਸੀਂ ਰਿਟਨ ਪੇਪਰ ਦੇਣਾ, ਰਿਟਨ ਪੇਪਰ ਦੇ ਵਿੱਚੋਂ ਮਾਰਕਸ ਹੋਣਗੇ, ਉਹਦੇ ਬੇਸ 'ਤੇ ਤੁਹਾਡੀ ਪਲੇਸਮੈਂਟ ਹੋਊਗੀ। ਠੀਕ ਹੈ ਜੀ, ਮੋਟੀ ਮੋਟੀ ਜਾਣਕਾਰੀ ਹੈ, ਜ਼ਿਆਦਾ ਸਮਾਂ ਮੈਂ ਤੁਹਾਨੂੰ ਕੋਸ਼ਿਸ਼ ਕਰ ਰਿਹਾ ਸੀ ਵੀ ਨਹੀਂ ਲੈਣਾ। ਅਤੇ ਜਿਹੜੀ ਚੀਜ਼ ਤੁਸੀਂ ਇਹ ਜਿਹੜੀ ਤੁਸੀਂ ਕਹੋਗੇ ਇਹ ਤਾਂ ਪੰਦਰਾਂ ਤਰੀਕ ਸੀਗੀ ਆਪਣੀ ਅਪਲਾਈ ਕਰਨ ਦੀ, ਜਿਵੇਂ ਆਹ ਦੇਖ ਰਹੇ ਹੋ ਤੁਸੀਂ ਪੰਦਰਾਂ ਬਾਰਾਂ ਦੋ ਹਜ਼ਾਰ ਪੱਚੀ ਸੀਗੀ ਅਤੇ ਹੁਣ ਪੰਦਰਾਂ ਬਾਰਾਂ ਦੋ ਹਜ਼ਾਰ ਪੱਚੀ ਤੋਂ ਹੁਣ ਆਪਣੇ ਨਿਕਲ ਗਈ ਹੈ। ਬਟ ਮੈਂ ਤੁਹਾਨੂੰ ਇਹ ਦੱਸਦਾ ਕਿ ਜੋ ਇਹਦੀ ਆ ਰਿਹਾ ਕੋਰੀਜੈਂਡਮ ਜਿਹੜਾ ਕਿ ਆਪਣੇ ਬੋਰਡ ਵੱਲੋਂ ਜਾਰੀ ਹੋਇਆ ਗਰੁੱਪ ਡੀ ਦੀਆਂ, ਉਹੀ ਦੇਖ ਲਓ, ਇਸ਼ਤਿਹਾਰ ਨੰਬਰ ਅੱਠ ਆ, ਤਿੰਨ ਸੌ ਇਕੱਤੀ ਅਸਾਮੀਆਂ ਇਹਨਾਂ ਦੀ ਪੰਦਰਾਂ ਬਾਰਾਂ ਤੱਕ ਇਹਨਾਂ ਨੇ ਆਹ ਚੀਜ਼ ਤੁਹਾਨੂੰ ਮੈਂਸ਼ਨ ਕੀਤੀ ਹੈ ਵੀ ਫੀਸ ਭਰਨ ਫੀਸ ਭਰਨ ਦੀ ਸਤਾਰਾਂ ਸੀ, ਅਪਲਾਈ ਕਰਨ ਦੀ ਪੰਦਰਾਂ ਸੀ, ਪਰ ਇਹਨੂੰ ਹੁਣ ਵਧਾ ਕੇ ਉਹਨਾਂ ਨੇ ਜੋ ਚੇਂਜ ਕੀਤਾ ਉਹਦੇ ਵਿੱਚ।
ਜਿਹੜੀ ਮੈਂ ਡੇਟ ਮੈਂਸ਼ਨ ਕਰਨਾ ਚਾਹੂੰਗਾ ਵੀ ਇੱਥੇ ਜੇ ਡੇਟ ਉਹਨਾਂ ਨੇ ਮੈਂਸ਼ਨ ਕੀਤੀ ਆ ਅਪਲਾਈ ਕਰਨ ਦੀ। ਹੁਣ ਅੱਛਾ, ਇਹਦੇ 'ਚ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ, ਇਹ 'ਚ ਪੋਸਟਾਂ ਵੀ ਐਡ ਕੀਤੀਆਂ ਗਈਆਂ, ਹੁਣ ਟੋਟਲ ਤਿੰਨ ਸੌ ਅਠਾਹਠ ਹੋ ਗਈਆਂ। ਅਤੇ ਹੁਣ ਅਪਲਾਈ ਕਰਨ ਦੀ ਮਿਤੀ ਆ, ਧਿਆਨ ਨਾਲ ਦੇਖ ਲਓ, ਇਹ ਤੁਸੀਂ ਤੁਹਾਡੇ ਸਾਹਮਣੇ ਆ। ਹੁਣ ਸਤਾਈ ਬਾਰਾਂ ਦੋ ਹਜ਼ਾਰ ਪੱਚੀ ਅਤੇ ਫੀਸ ਦੀ ਅਦਾਇਗੀ ਲਈ ਉਨੱਤੀ, ਮਤਲਬ ਜਦੋਂ ਤੁਸੀਂ ਲਾਸਟ ਸਤਾਈ ਬਾਰਾਂ ਦੋ ਹਜ਼ਾਰ ਪੱਚੀ ਤੱਕ ਅਪਲਾਈ ਕਰ ਸਕਦੇ ਹੋ। ਜਿਹੜੀ ਫੀਸ ਭਰਨ ਦਾ ਹੈਗਾ, ਫੀਸ ਤੁਸੀਂ ਉਨੱਤੀ ਬਾਰਾਂ ਤੱਕ, ਕਿਉਂਕਿ ਦੋ ਦਿਨ ਦਾ ਬਾਅਦ ਦਾ ਟਾਈਮ ਮਿਲਦਾ ਹੁੰਦਾ ਫੀਸ ਭਰਨ ਦਾ। ਜਦੋਂ ਆਪਾਂ ਔਨਲਾਈਨ ਆਪਾਂ ਅਪਲਾਈ ਕਰਾਂਗੇ, ਉਸ ਤੋਂ ਬਾਅਦ ਦੋ ਦਿਨ ਦਾ ਟਾਈਮ ਤੁਹਾਨੂੰ ਮਿਲੂਗਾ ਅਪਲਾਈ ਕਰ ਫੀਸ ਭਰਨ ਵਾਸਤੇ। ਇਹ ਚੈੱਕ ਕਰ ਸਕਦੇ ਤੁਸੀਂ, ਉਨੱਤੀ ਤਰੀਕ ਹੋ ਗਈ ਹੈ ਜੀ ਲਾਸਟ ਅਪਲਾਈ ਕਰਨ ਦੀ। ਜਿਨ੍ਹਾਂ ਜਿਨ੍ਹਾਂ ਨੇ ਅਪਲਾਈ ਕਰਨਾ, ਉਹ ਮੈਂ ਇਸ ਵੀਡੀਓ ਦੇ ਐਂਡ ਦੇ ਵਿੱਚ ਇੱਕ ਸਾਡਾ ਜੋਬ ਪੁਆਇੰਟ ਹੈਗਾ, ਉਹਦਾ ਮੈਂਸ਼ਨ ਕਰ ਦੂੰਗਾ। ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਡਾਕੂਮੈਂਟ ਸੈਂਡ ਕਰਕੇ ਉਹਨਾਂ ਤੋਂ ਅਪਲਾਈ ਕਰਾ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਵੀਡੀਓ ਨੂੰ ਵੇਖਣ ਲਈ, ਬਹੁਤ ਬਹੁਤ ਮਿਹਰਬਾਨੀ ਜੀ। ਵੱਧ ਤੋਂ ਵੱਧ ਸ਼ੇਅਰ ਕਰਿਓ, ਜੇ ਕੋਈ ਦਸਵੀਂ ਪਾਸ ਸਟੂਡੈਂਟ ਨੇ ਉਹਨਾਂ ਦਾ ਕੋਈ ਫਾਇਦਾ ਹੋ ਜੇ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਵੇਖਣ ਲਈ।